ਫੋਨ ਅਗਰ ਚੋਰੀ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਬੰਦੇ ਨੂੰ ਕੀ ਕਰਨਾ ਚਾਹੀਦਾ?
ਕਈ ਵਾਰੀ ਤੁਹਾਡਾ ਫੋਨ ਕਈ ਵਾਰੀ ਲੋਸਟ ਹੋ ਜਾਂਦਾ ਜਾਂ ਚੋਰੀ ਹੋ ਜਾਂਦਾ ਜਾਂ ਡਿੱਗ ਜਾਂਦਾ ਜਾਂ ਤੁਸੀਂ ਕਿਤੇ ਭੁੱਲ ਜਾਂਦੇ ਹੋ, ਤਾਂ ਸਭ ਤੋਂ ਪਹਿਲਾਂ ਹਰੇਕ ਦੇ ਮਨ 'ਚ ਇਹੀ ਹੁੰਦਾ ਵੀ ਮੈਂ ਫਟਾਫਟ ਨੰਬਰ ਡਾਇਲ ਕਰਕੇ ਉੱਤੇ ਫੋਨ ਕਰੀ ਜਾਵਾਂ।
ਜੀ।
ਅਗਰ ਤੁਸੀਂ ਇਹ ਵੇ ਨਾਲ ਫੋਨ ਲੱਭਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੈਨੂੰ ਨਹੀਂ ਲੱਗਦਾ ਕਦੇ ਫੋਨ ਮਿਲੂਗਾ। ਕਿਸੇ ਦਾ ਅਦਰ ਫੋਨ ਫੜ ਕੇ ਉਸਦੇ ਤੁਹਾਡੇ ਫੋਨ ਦੀ ਜਿਹੜੀ ਜੀਮੇਲ I D ਆ ਜਾਂ ਤੁਹਾਡੇ ਫੋਨ ਦੀ ਜੇਕਰ ਆਈਫੋਨ ਆ ਤਾਂ ਉਹਦੀ ਆਈਕਲਾਊਡ I D ਆ, ਤੁਸੀਂ ਉਹ ਆਪਣੀ ਸਾਈਟ ਦੇ ਉੱਤੇ ਜਾ ਕੇ, ਜੇ ਜੀਮੇਲ ਆ ਤਾਂ ਗੂਗਲ ਦੇ ਉੱਤੇ ਜਾ ਕੇ ਫਾਈਂਡ ਮਾਈ ਫੋਨ ਸਰਚ ਕਰਕੇ ਤੁਸੀਂ ਅਦਰ ਫੋਨ ਦੇ ਉੱਤੇ ਤਾਂ ਆਪਣੀ I D password login ਕਰਕੇ ਤਾਂ ਤੁਸੀਂ ਫੋਨ ਦੀ ਜਿਹੜੀ ਆ ਕਰੰਟ ਲੋਕੇਸ਼ਨ ਟਰੈਕ ਕਰ ਸਕਦੇ ਹੋ।
ਪੁਲਿਸ ਸਟੇਸ਼ਨ ਜਾਂਦੇ ਆ, ਸਾਡਾ ਫੋਨ ਲੱਭ ਦਿਓ, ਫੋਨ ਲੱਭ ਦਿਓ। ਕੀ ਮਤਲਬ ਲੋਕ ਬਿਨਾਂ ਪੁਲਿਸ ਸਟੇਸ਼ਨ ਜਾ ਕੇ ਆਪਣਾ ਫੋਨ ਲੱਭ ਸਕਦੇ ਆ ਈਜ਼ੀਲੀ?
ਹਾਂਜੀ, ਅੱਜ ਕੱਲ੍ਹ ਇਸ ਗੌਰਮੈਂਟ ਵੱਲੋਂ ਵੀ, ਇੰਡੀਅਨ ਗੌਰਮੈਂਟ ਵੱਲੋਂ ਵੀ ਔਰ ਪੰਜਾਬ ਸਰਕਾਰ ਵੱਲੋਂ ਵੀ ਇਹ ਕਾਫੀ ਜਿਹੜੀਆਂ ਸਾਈਟਾਂ ਨੇ ਇਹ ਓਪਨ ਕੀਤੇ ਗਏ ਨੇ, ਜਿਨ੍ਹਾਂ ਨਾਲ ਤੁਸੀਂ ਡਾਇਰੈਕਟ ਜਿਹੜਾ ਫੋਨ ਆਪਣਾ ਲੱਭ ਸਕਦੇ ਹੋ ਔਰ ਆਪਣੇ ਜਿਹੜਾ ਫੋਨ ਦਾ I M E number ਆ ਉਹਨੂੰ ਬਲੈਕ ਲਿਸਟ ਕਰਾ ਸਕਦੇ ਹੋ। ਇਸ ਸਾਈਟ ਦੇ ਉੱਤੇ ਜਾ ਕੇ ਤੁਸੀਂ ਆਪਣੀ ਇੱਕ ਪੀਪੀ ਸਾਂਝ ਕੇਂਦਰ ਦੀ, ਆਪਣੇ ਪੰਜਾਬ ਦੇ ਵਿੱਚ ਸਾਂਝ ਕੇਂਦਰ ਤੋਂ ਇੱਕ ਇਨਵਾਇਸ ਕੱਟੀ ਜਾਂਦੀ ਆ ਵੀ ਤੁਹਾਡੇ ਫੋਨ ਦੇ ਉੱਤੇ ਜਿਹੜੀ ਇੱਕ ਐਫ ਆਈ ਆਰ ਵਗੈਰਾ ਦਰਜ ਹੋ ਜਾਂਦੀ ਆ। ਉਹ ਐਫ ਆਈ ਆਰ ਤੁਸੀਂ ਆਹ ਸਾਈਟ ਦੇ ਉੱਤੇ ਜਾ ਕੇ ਅਗਰ ਤੁਸੀਂ ਅਪਲੋਡ ਕਰ ਦੋਗੇ ਤਾਂ ਜਿਹੜਾ ਤੁਹਾਡਾ ਫੋਨ ਆ, ਉਸ ਫੋਨ ਦਾ ਜਿਹੜਾ I M E number ਆ ਉਹ ਬਲੈਕ ਲਿਸਟ ਹੋ ਜਾਊਗਾ। ਗੂਗਲ ਖੋਲ੍ਹ ਕੇ ਤੁਸੀਂ ਲੋਸਟ ਮੋਬਾਈਲ ਟਾਈਪ ਕਰੋਗੇ, ਆ ਪਹਿਲੀ ਸਾਈਟ ਓਪਨ ਹੋਊਗੀ ਜੀ। ਇਹ ਇੰਡੀਅਨ ਗੌਰਮੈਂਟ ਦੀ ਅਫੀਸ਼ੀਅਲ ਸਾਈਟ ਆ ਮੈਮ। ਤੁਸੀਂ ਉਰੇ ਬਸ ਲੌਗਇਨ ਦੇ ਵਿੱਚ ਜਾ ਕੇ ਆਪਣਾ ਸਾਈਨ ਇਨ ਕਰਨਾ ਵਾ। ਆ ਦੇਖੋ, ਉਰੇ ਤੁਸੀਂ ਆਪਣਾ ਜਿਹੜਾ ਯੂਜ਼ਰ ਨੇਮ ਪਾਸਵਰਡ ਆ ਰਜਿਸਟਰਡ ਕਰਕੇ, ਆ ਦੇਖੋ ਜੀ, ਰਜਿਸਟਰਡ ਕਰ ਸਕਦੇ ਹੋ। ਪੂਰਾ ਪ੍ਰੋਪਰ ਇਹਨਾਂ ਦਾ ਲਿਖਿਆ ਹੋਊਗਾ ਵੇ ਤੁਸੀਂ ਕਿਵੇਂ ਰਜਿਸਟਰਡ ਕਰਨਾ। ਯੂਜ਼ਰ ਨੇਮ ਪਾਸਵਰਡ ਨਾਲ ਤੁਸੀਂ ਹਰ ਦਿਨ ਆਪਣਾ ਫੋਨ ਆ ਜਿਹੜਾ ਟਰੈਕ ਕਰ ਸਕਦੇ ਹੋ ਬਈ ਫੋਨ ਮੇਰਾ ਕਿਸੇ ਨੇ ਚਲਾਇਆ ਤਾਂ ਨਹੀਂ, ਜਾਂ ਕਿਸੇ ਨੇ ਚਲਾਇਆ ਵੀ ਹੋਊਗਾ ਤਾਂ ਤੁਹਾਨੂੰ ਉਰੇ ਸਾਰਾ ਵੇਰਵਾ ਆਈ ਜਾਊਗਾ ਵੀ ਤੁਹਾਡਾ ਫੋਨ ਅੱਜ ਇੱਥੇ ਆ, ਅੱਜ ਇੱਥੇ ਆ, ਅੱਜ ਇੱਥੇ ਆ। ਥੋੜ੍ਹੇ ਟਾਈਮ ਦੇ ਵਿੱਚ ਵਿੱਚ ਜਿਹੜਾ ਤੁਹਾਡਾ ਫੋਨ ਆ ਉਹ ਰਿਕਵਰ ਹੋ ਕੇ ਤੁਹਾਨੂੰ ਮਿਲ ਜੂਗਾ ਜੀ।
ਕਿਹੜੀ ਕਿਹੜੀ ਸੈਟਿੰਗ ਫੋਨ ਦੇ ਵਿੱਚ ਲੋਕਾਂ ਨੂੰ ਕਰਨੀ ਚਾਹੀਦੀ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਅਗਰ ਤੁਸੀਂ ਐਂਡਰੋਇਡ ਫੋਨ ਯੂਜ਼ ਕਰਦੇ ਹੋ ਤਾਂ ਜਦੋਂ ਤੁਸੀਂ ਗੂਗਲ I D ਵਗੈਰਾ ਯੂਜ਼ ਕਰਦੇ ਹੋ ਤਾਂ ਉਹਦੇ ਵਿੱਚ ਗੂਗਲ ਦੇ ਵਿੱਚ ਡਾਇਰੈਕਟ ਇੱਕ ਆਪਸ਼ਨ ਹੁੰਦੀ ਆ ਵੀ ਜਿਹੜਾ ਤੁਹਾਡਾ ਫੋਨ ਆ, ਅਸੀਂ ਫਾਈਂਡ ਮਾਈ ਫੋਨ ਦੇ ਥਰੂ ਅਗਰ ਤੁਸੀਂ ਉਹ ਸਰਵਿਸ ਔਨ ਕਰ ਦੋਗੇ ਤਾਂ ਜਿਹੜਾ ਤੁਹਾਡਾ ਫੋਨ ਆ ਕੱਲ੍ਹ ਨੂੰ ਲੋਸਟ ਹੋ ਜਾਊਗਾ ਜਾਂ ਤੁਸੀਂ ਰੱਖ ਕੇ ਕਿਤੇ ਭੁੱਲ ਜਾਓਗੇ ਤਾਂ ਸਾਡਾ ਤੁਸੀਂ ਗੂਗਲ ਦੇ ਥਰੂ ਤੁਸੀਂ ਫੋਨ ਸਰਚ ਕਰ ਸਕਦੇ ਹੋ।
ਆਈਫੋਨ ਔਰ ਐਂਡਰੋਇਡ ਦੋਨਾਂ ਵਿੱਚ ਕਿਹੜਾ ਡਿਫੀਕਲਟ ਹੈ ਵੈਸੇ ਟਰੇਸ ਕਰਨਾ ਅਗਰ ਗੁੰਮਦਾ?
ਦੇਖੋ ਜੀ, ਆਈਫੋਨ ਜ਼ਿਆਦਾ ਡਿਫੀਕਲਟ ਹੋ ਜਾਂਦਾ ਕਿਉਂਕਿ ਆਈਫੋਨ ਦੇ ਵਿੱਚ ਆਈਕਲਾਊਡ ਲੱਗੀ ਹੁੰਦੀ ਆ। ਤਕਰੀਬਨ ਕਈ ਕਸਟਮਰ ਇਦਾਂ ਦੇ ਨੇ ਜਿਹੜੇ ਆਪਣੀ ਐਪਲ I D password ਵਗੈਰਾ ਭੁੱਲ ਜਾਂਦੇ ਨੇ। ਆਈਫੋਨ ਦੇ ਵਿੱਚ ਤਾਂ ਸਭ ਤੋਂ ਜਿਹੜਾ ਮੇਨ ਅੱਜ ਕੱਲ੍ਹ ਚੱਲ ਰਿਹਾ ਫਾਈਂਡ ਮਾਈ ਫੋਨ ਹੀ ਆ। ਦੇਖੋ ਜੀ, ਮੇਰੇ ਹੁਣ ਫੋਨ ਇਸ ਟਾਈਮ ਇਹ 'ਚ ਆਈਕਲਾਊਡ ਦੀ ਸਟੈਪ ਕੀਤਾ ਹੋਇਆ। ਦੇਖੋ, ਆਈਕਲਾਊਡ ਇਹਦੇ ਵਿੱਚ ਔਨ ਚੱਲ ਰਿਹਾ ਫਾਈਂਡ ਮਾਈ ਫੋਨ ਦੇ ਵਿੱਚ। ਆ ਦੇਖੋ ਜੀ, ਪੂਰਾ ਆਈਕਲਾਊਡ ਮੈਂ ਔਨ ਕੀਤਾ ਹੋਇਆ। ਲਾਸਟ ਲੋਕੇਸ਼ਨ ਅਗਰ ਮੇਰਾ ਫੋਨ ਬੰਦ ਹੋ ਜੇ, ਆਹ ਦੇਖੋ, ਆਹ ਫਾਈਂਡ ਮਾਈ ਫੋਨ ਇਹ 'ਚ ਹਮੇਸ਼ਾ ਤੁਹਾਡਾ ਅਨੇਬਲ ਹੋਣਾ ਚਾਹੀਦਾ। ਆਹ ਦੇਖੋ ਜੀ, ਅਗਰ ਤੁਹਾਡੇ ਫੋਨ ਦੇ ਵਿੱਚ ਆਪਸ਼ਨ ਆਨ ਆ, ਦੇਖੋ ਜੀ, ਜਦੋਂ ਤੁਸੀਂ ਇਹਨੂੰ ਟਰਨ ਆਫ ਕਰੋਗੇ ਤਾਂ ਇਹ ਜਿਹੜਾ ਪਾਸਵਰਡ ਮੰਗੂਗਾ। ਅਗਰ ਤੁਹਾਡੇ ਕੋਲੇ ਪਾਸਵਰਡ ਨਹੀਂ ਹੈਗਾ ਤਾਂ ਜਿਹੜਾ ਫੋਨ ਆ ਇਹ ਬਿਲਕੁਲ ਡੈੱਡ ਹੈ ਜੀ। ਇਹਦਾ ਅਸੀਂ ਖੁਦ ਵੀ ਨਹੀਂ ਲੌਕ ਖੋਲ੍ਹ ਸਕਦੇ ਕਿਉਂਕਿ ਬਿਨਾਂ ਬਿੱਲ ਤੋਂ ਇਹਦੇ ਲੌਕ ਓਪਨ ਹੁੰਦੇ ਨਹੀਂਗੇ ਫੋਨ ਦੇ। ਆ ਦੇਖੋ, ਪਾਸਵਰਡ ਮੰਗੂਗਾ ਜੀ ਇਹ।
ਅਗਰ ਬਾਈ ਚਾਂਸ ਕਿਸੇ ਦਾ ਅਕਾਊਂਟ ਹੈਕ ਹੁੰਦਾ ਇੰਸਟਾਗ੍ਰਾਮ ਜਾਂ ਫੇਸਬੁੱਕ ਦਾ, ਤਾਂ ਕੀ ਕਰਨਾ ਚਾਹੀਦਾ ਸਭ ਤੋਂ ਪਹਿਲਾਂ?
ਮੈਡਮ, ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਫੇਸਬੁੱਕ ਜਾਂ ਇੰਸਟਾ ਹੈਕ ਹੋਣ ਦੇ ਚਾਂਸ ਅੱਜ ਕੱਲ੍ਹ ਕਾਫੀ ਘੱਟ ਹੋ ਚੁੱਕੇ ਨੇ, ਕਿਉਂਕਿ ਹੈਕਿੰਗ ਬਹੁਤ ਤਰ੍ਹਾਂ ਦੀ ਆ ਚੁੱਕੀ ਆ ਔਰ ਇਹਦੇ ਜਿਹੜੇ ਸੋਲਿਊਸ਼ਨ ਆ ਵੀ ਬਹੁਤ ਤਰ੍ਹਾਂ ਦੇ ਆ ਚੁੱਕੇ ਨੇ। ਕਿਉਂਕਿ ਅੱਜ ਦੇ ਟਾਈਮ ਤੁਸੀਂ ਵੀ, ਮੈਂ ਤੁਹਾਨੂੰ ਇੱਕ ਲਿੰਕ ਸੈਂਡ ਕਰ ਦਿੰਦਾ, ਤੁਸੀਂ ਕਦੇ ਨਹੀਂ ਕਲਿੱਕ ਕਰੋਗੇ, ਕਿਉਂਕਿ ਅੱਜ ਕੱਲ੍ਹ ਸਾਰਿਆਂ ਨੂੰ ਇਹ ਹੋ ਗਿਆ ਵੀ ਅਸੀਂ ਓ ਟੀ ਪੀ ਨਹੀਂ ਦੇਣਾ, ਅਸੀਂ ਲਿੰਕ 'ਤੇ ਕਲਿੱਕ ਨਹੀਂ ਕਰਨਾ।
ਹੂੰ ਜੀ
ਸਭ ਤੋਂ ਵਧੀਆ ਵੇ ਆ ਕਿ ਤੁਹਾਡਾ ਜਿਹੜਾ ਇੰਸਟਾਗ੍ਰਾਮ ਜਾਂ ਫੇਸਬੁੱਕ ਅਕਾਊਂਟ ਆ, ਉਹਦੇ 'ਚ ਟੂ ਕੇ ਫੈਕਟਰ ਨਾਲ ਸਿਕਿਉਰ ਹੋਣਾ ਚਾਹੀਦਾ।
ਹੂੰ
ਅਗਰ ਤੁਹਾਡਾ ਫੋਨ ਅਕਾਊਂਟ ਜਿਹੜਾ ਟੂ ਕੇ ਫੈਕਟਰ ਨਾਲ ਸਿਕਿਉਰ ਆ, ਤਾਂ ਮੈਨੂੰ ਨਹੀਂ ਲੱਗਦਾ ਕੋਈ ਹੈਕ ਕਰ ਸਕੂਗਾ। ਅਗਰ ਹੈਕ ਕਰ ਵੀ ਲਊਗਾ ਤਾਂ ਉਹ ਲੌਗਇਨ ਨਹੀਂ ਕਰ ਸਕੂਗਾ, ਕਿਉਂਕਿ ਜਿਹੜਾ ਟੂ ਕੇ ਫੈਕਟਰ ਦਾ ਅਥੈਂਟੀਕੇਸ਼ਨ ਦਾ ਕੋਡ ਹੁੰਦਾ, ਉਹ ਹਮੇਸ਼ਾ ਤੁਹਾਡੇ ਦਿਮਾਗ ਦਾ ਕੋਡ ਹੁੰਦਾ ਵੀ ਜਿਵੇਂ ਇੱਕ ਦੋ ਤਿੰਨ ਚਾਰ ਪੰਜ ਲਾਤਾ ਤੁਸੀਂ ਛੇ ਸੱਤ, ਉਹ ਕਿਤੇ ਸੇਵ ਨਹੀਂ ਹੁੰਦਾ, ਉਹ ਸਿਰਫ ਤੁਹਾਡੇ ਕੋਲੇ ਹੁੰਦਾ।
ਹੂੰ ਐਪ ਸਟੋਰ ਤੇ ਜਾ ਕੇ ਲੋਕ ਕਰ ਸਕਦੇ ਆ?
ਹਾਂਜੀ, ਐਪ ਸਟੋਰ 'ਤੇ ਨਹੀਂ, ਇੰਸਟਾਗ੍ਰਾਮ ਅਕਾਊਂਟ 'ਤੇ ਮੈਮ। ਅਗਰ ਤੁਸੀਂ ਇਸ ਹਾਂਜੀ, ਅੱਜ ਕੱਲ੍ਹ ਗੂਗਲ ਅਥੈਂਟੀਕੇਟਰ ਵੀ ਬਹੁਤ ਸਿਕਿਉਰ ਅਕਾਊਂਟ ਆ।
ਅੱਛਾ, ਇੰਸਟਾਗ੍ਰਾਮ ਅਕਾਊਂਟ ਤੇ ਹੀ ਹੁੰਦਾ ਹੈ। ਠੀਕ ਹੈ।
ਆਹ ਦੇਖੋ ਜੀ, ਆਹ ਦੇਖੋ, ਪਾਸਵਰਡ ਐਂਡ ਸਿਕਿਉਰਿਟੀ ਜਾ ਕੇ ਨਾ ਜੀ, ਆਹ ਦੇਖੋ ਜੀ, ਟੂ ਕੇ ਫੈਕਟਰ ਨਾਲ ਮੇਰਾ ਅਕਾਊਂਟ ਸਿਕਿਉਰ ਹੈ ਜੀ।
ਜੀ, ਠੀਕ ਹੈ।
ਹੁਣ ਜੇ ਮੈਂ ਅੱਗੇ ਇਸ ਤੋਂ ਅੱਗੇ ਕਲਿੱਕ ਕਰਤਾ ਜੀ, ਅੱਗੇ ਮੇਰਾ ਖੁੱਲ੍ਹਿਆ ਨਾ ਡਾਟਾ ਵੀ ਤੁਹਾਡੇ ਬੈਕਅਪ ਅਕਾਊਂਟ ਦੇ ਕੀ ਪਾਸਵਰਡ ਨੇ, ਅਤੇ ਇਸ ਨਾਲ ਜਿਹੜਾ ਤੁਸੀਂ ਆਪਣਾ ਅਕਾਊਂਟ ਆ ਜਿਹੜਾ ਟੂ ਕੇ ਫੈਕਟਰ ਨਾਲ ਸਿਕਿਉਰ ਕਰ ਸਕਦੇ ਹੋ।
ਠੀਕ ਹੈ। ਠੀਕ ਹੈ, ਠੀਕ ਹੈ।